ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਉੱਘੇ ਸਿਆਸੀ ਮਾਹਰ ਪ੍ਰੋਫੈਸਰ ਮਨਜੀਤ ਸਿੰਘ ਜੀ ਮੌਜੂਦ ਨੇ। ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ ਵੱਡੇ ਮੁੱਦਿਆਂ ਉੱਤੇ ਚਰਚਾ ਕਰਾਂਗੇ। ਸਭ ਤੋਂ ਵੱਡੀ ਖਬਰ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਸੁਖਬੀਰ ਸਿੰਘ ਬਾਦਲ ਤੇ ਕੈਬਨਿਟ ਤੇ ਸਾਬਕਾ ਜਥੇਦਾਰਾਂ ਨੂੰ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ, ਉਸ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਦੀ ਜਿਹੜੀ ਕੋਰ ਕਮੇਟੀ ਅਕਾਲੀ ਦਲ ਦੀ, ਉਹ ਤਕਰੀਬਨ ਮਤਲਬ ਕਿ ਇੱਕ ਬਹੁਤ ਵੱਡਾ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਏ ਨੇ ਕਿ ਇਹਨਾਂ ਨੂੰ ਤਲਬ ਕੀਤਾ ਗਿਆ ਦੋ ਦਸੰਬਰ ਦੇ ਦਿਨ। ਪ੍ਰੋਫੈਸਰ ਸਾਹਿਬ, ਇੱਥੋਂ ਸ਼ੁਰੂਆਤ ਕਰਦੇ ਹਾਂ, ਸਵਾਗਤ ਹੈ ਜੀ ਤੁਹਾਡਾ,
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਧੰਨਵਾਦ। ਪ੍ਰੋਫੈਸਰ ਸਾਹਿਬ, ਹੁਣ ਇਸ ਨੂੰ ਕਿਵੇਂ ਵੇਖਿਆ ਜਾਵੇ ਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਸੱਦਿਆ ਗਿਆ, ਸਾਬਕਾ ਜਥੇਦਾਰ ਜਿਹੜੇ ਗਿਆਨੀ ਗੁਰਬਚਨ ਸਿੰਘ ਸ੍ਰੀ ਅਕਾਲ ਤਖਤ ਸਾਹਿਬ, ਉਹਨਾਂ ਸਾਰਿਆਂ ਨੂੰ ਸੱਦਿਆ ਗਿਆ ਕਿ ਹੁਣ ਆਓ ਤੇ ਆਪੋ ਆਪਣਾ ਸਪਸ਼ਟੀਕਰਨ ਹੋਣਾ ਜਾਂ ਉੱਥੇ ਕੀ ਹੋਣਾ, ਤਲਬ ਕੀਤਾ ਗਿਆ, ਵਿਚਾਰ ਵਟਾਂਦਰੇ ਹੋਣੇ ਨੇ, ਕਹਿੰਦੇ ਚਰਚਾਵਾਂ ਚੱਲਣਗੀਆਂ। ਕੀ ਇਹਨੂੰ ਨੇੜੇ ਲਾਉਣ ਵਾਲੀ ਗੱਲ ਤੋਰੀ ਜਾ ਰਹੀ ਹੈ ਜਾਂ ਧਾਰਮਿਕ ਸਜ਼ਾ ਜਾਂ ਜਿਹੜੀ ਜੋ ਵੀ ਤਨਖਾਹੀਆ ਕਰਾਰ ਦਿੱਤਾ ਗਿਆ ਉਸ ਤੋਂ ਬਾਅਦ ਦੀਆਂ ਗੱਲਾਂ, ਜੋ ਸਵਾਲ ਉੱਠਦੇ ਸੀ ਉਹਨਾਂ ਸਾਰਿਆਂ ਦੇ ਉੱਤੋਂ ਹੁਣ ਪਰਦਾ ਉੱਠ ਚੁੱਕਿਆ?
ਮੈਨੂੰ ਲੱਗਦਾ ਚਲੋ ਦੇਰ ਆਏ ਦਰੁਸਤ ਵਾਲੀ ਗੱਲ ਇੱਥੇ ਲਾਗੂ ਹੁੰਦੀ ਆ। ਇਹ ਤੇ ਬਹੁਤ ਲੋਕਾਂ ਨੂੰ ਸ਼ੰਕਾ ਹੋ ਰਿਹਾ ਸੀ, ਲੋਕਾਂ ਦੇ ਵਿੱਚ ਬੇਚੈਨੀ ਵੀ ਹੋ ਰਹੀ ਸੀ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਜਾਂ ਜਿਹੜੇ ਸਿੰਘ ਸਾਹਿਬਾਨ ਆ ਗੱਲਾਂ ਨੂੰ ਐਕਸਪੀਡਾਈਟ ਕਿਉਂ ਨਹੀਂ ਕਰਦੇ, ਛੇਤੀ ਫੈਸਲਾ ਕਿਉਂ ਨਹੀਂ ਕਰਦੇ, ਅਕਾਲੀ ਦਲ ਪਾਰਟੀ ਦਾ ਨੁਕਸਾਨ ਹੋ ਰਿਹਾ ਜਾਂ ਹੋਰ ਵੀ ਲੋਕ ਬੇਤਾਬ ਹੋਏ ਹੋਏ ਆ। ਅਸੀਂ ਵੀ ਉਹਨਾਂ 'ਚ ਸੀਗੇ ਜਿਹੜੇ ਇਹ ਗੱਲ ਵਿੱਚ ਗਾਹੇ ਬਗਾਹੇ ਸੁਰ ਕੱਢਦੇ ਸੀਗੇ ਕਿ ਨਹੀਂ ਨਹੀਂ ਜੀ ਫੈਸਲਾ ਤੇ ਛੇਤੀ ਹੋਣਾ ਚਾਹੀਦਾ। ਹੁਣ ਇਹਦੇ 'ਚ ਚਲੋ ਜੇ ਲੇਟ ਵੀ ਹੋ ਗਿਆ ਤੇ ਜਿਸ ਢੰਗ ਦਾ ਆਇਆ, ਮੈਨੂੰ ਲੱਗਦਾ ਉਹ ਬੜਾ ਹੀ ਇੱਕ ਬੈਲੈਂਸ ਤੇ ਵਧੀਆ ਫੈਸਲਾ ਆਇਆ। ਫੈਸਲਾ ਇਹ ਹੈ ਕਿ ਜਿਹੜੇ ਵੀ ਉਹਨਾਂ ਦਿਨਾਂ 'ਚ ਜਦੋਂ ਇਹ ਸਾਰਾ ਕੁਝ ਹੋਇਆ, ਜਿਨ੍ਹਾਂ ਨੇ ਰਾਜ ਕੀਤਾ, ਖਾਸ ਕਰਕੇ ਇਹ ਜਿਹੜਾ ਹੋਇਆ ਤੇ ਬਾਅਦ ਦੀਆਂ ਗੱਲਾਂ, ਪੰਦਰਾਂ ਤੋਂ ਬਾਅਦ ਦੀਆਂ ਗੱਲਾਂ, ਉਹਨਾਂ ਦੋ ਹਜ਼ਾਰ ਸੱਤ ਤੋਂ ਹੀ ਬੁਲਾ ਲਿਆ, ਕਿਉਂਕਿ ਬਾਅਦ ਵਿੱਚ ਵੀ ਮਿਨਿਸਟਰੀਆਂ ਦੇ ਵਿੱਚ ਇਹ ਸੀਗੇ ਤੇ ਜਿਹੜੇ ਜਿਹੜੇ ਮਿਨਿਸਟਰੀਆਂ 'ਚ ਰਹੇ, ਅਕਾਲੀ ਦਲ 'ਚ ਰਹੇ ਆ, ਉਹਨਾਂ ਨੂੰ ਇਕੱਠਿਆਂ ਕਰਕੇ ਫਿਰ ਉਹ ਇਕੱਲੇ ਇਕੱਲੇ ਨੂੰ ਪੁੱਛ ਲੈਣਗੇ, ਭਾਈ ਦੱਸੋ ਤੁਹਾਡੀ ਕੀ ਤਕਲੀਫ ਆ।
ਹੂੰ
ਜਿਹੜੇ ਤੁਸੀਂ ਦੋ ਬੰਦੇ ਇੱਧਰੋਂ ਮਿਲ ਕੇ ਆਉਂਦੇ ਕੰਨ 'ਚ ਜਾ ਕੇ, ਕੋਈ ਉੱਧਰੋਂ ਕੰਨ 'ਚ ਜਾ ਕੇ ਕਹਿੰਦਾ, ਜਦੋਂ ਵਿੱਚ ਬੈਠਾ ਹੋਊਗਾ sukhbir badal, ਵਿੱਚ ਬੈਠੇ ਹੋਣਗੇ bjp ਦੇ ਬੰਦੇ ਵੀ ਜਿਹੜੇ, ਕਿਉਂਕਿ ਮਨਪ੍ਰੀਤ ਬਾਦਲ ਹੁਣੀ bjp 'ਚ ਚਲੇ ਗਏ, ਕੋਈ ਕਿਤੇ ਚਲਾ ਗਿਆ, ਕੋਈ ਕਿਤੇ ਚਲਾ ਗਿਆ, ਪਰ ਜਿਹੜੇ ਵੀ ਜਿਸ ਤਰੀਕੇ ਨਾਲ ਉਹਨਾਂ ਦਿਨਾਂ 'ਚ ਸੀਗੇ, ਭਾਵੇਂ ਉਹ ਕੋਰ ਕਮੇਟੀ ਦੇ ਮੈਂਬਰ ਵੱਡੇ ਤੋਂ ਵੱਡੇ ਬੰਦੇ ਹੋਣ, ਤੁਸੀਂ ਇਹਦੇ 'ਚ ਇਹ ਦੇਖ ਲਓ ਢੀਂਡਸਾ ਆ, ਉਹਨਾਂ ਦਾ ਪਰਿਵਾਰ, ਫਿਰ ਉਹ ਰਖੜੇ ਹੁਣੀ, ਹੋਰ ਸਾਰਿਆਂ ਨੇ ਤੇ ਅਹੁਦੇ ਤੇ ਮਲਾਈਆਂ ਜਿਹਨੂੰ ਕਹਿੰਦੇ ਆ, ਮਲਾਈਦਾਰ ਅਹੁਦੇ, ਉਹ ਸਾਰੇ ਤੇ ਲੱਗੇ ਰਹੇ ਆ ਨਾ। ਹੁਣ ਤੂੰ ਮਾੜਾ, ਤੂੰ ਮਾੜਾ, ਤੂੰ ਮਾੜਾ, ਜਦੋਂ ਚੀਜ਼ਾਂ ਢਹਿਣ ਲੱਗਦੀਆਂ ਤੇ ਫਿਰ ਇੱਕ ਦੂਜੇ ਦੇ ਨੁਕਸ ਕੱਢਣੇ ਤੇ ਆਪ ਸਾਫ਼ ਸੁਥਰੇ ਹੋਣਾ, ਉਸ ਕਿਸਮ ਦੀ ਇੱਕ ਟੈਂਡੈਂਸੀ ਹੁੰਦੀ ਆ ਦੂਜਿਆਂ ਤੇ ਪਾਉਣਾ।
ਉਹ ਚਲੋ ਸੁਖਬੀਰ ਨੇ ਆਪਣਾ ਜਿਗਰਾ ਦਿਖਾ ਕੇ ਆਪਣਾ ਕਹਿਤਾ ਕਿ ਮੇਰੀ ਝੋਲੀ ਪਾ ਦਿਓ ਭਈ, ਇਹਨਾਂ ਸਾਰਿਆਂ ਨੂੰ ਸਾਫ਼ ਕਰ ਦਿਓ। ਪਰ ਮੇਰਾ ਖਿਆਲ ਸਿੰਘ ਸਾਹਿਬਾਨਾਂ ਨੂੰ ਲੱਗਾ ਕਿ ਕਿਉਂਕਿ ਦੋਹਾਂ ਹੀ ਧਿਰਾਂ ਵੱਲੋਂ ਇਹ ਅਰਜ਼ੀਆਂ ਆਈਆਂ ਜਾਂ ਇਹ ਰਿਪਰੈਜ਼ੈਂਟੇਸ਼ਨ ਆਈ ਹੈ ਕਿ ਸਾਰਿਆਂ ਦੇ ਨਾਲ ਗੱਲਬਾਤ ਕੀਤੀ ਜਾਏ। ਇੱਧਰੋਂ sukhbir badal ਹੁਣਾਂ ਨੇ ਉਹਨਾਂ ਨੂੰ ਕਿਹਾ ਕਿ ਉਹ ਵੀ ਇਹ 'ਚ ਸ਼ਾਮਲ ਸੀਗੇ, ਉਹ ਉਹਨਾਂ ਨੂੰ ਜਾ ਕੇ ਕਹਿ ਕੇ ਆ ਗਏ ਜਿਹਦੇ ਸੁਧਾਰ ਲਹਿਰ ਵਾਲੇ, ਤੇ ਫਿਰ ਫੈਸਲਾ ਤੇ ਇਸ ਤਰ੍ਹਾਂ ਦਾ ਹੀ ਬਣਦਾ ਸੀਗਾ। ਮੈਨੂੰ ਲੱਗਦਾ ਕਿ ਸਿੰਘ ਸਾਹਿਬਾਨਾਂ ਨੇ ਬਹੁਤ ਸਮਝਦਾਰੀ ਦੇ ਨਾਲ, ਬੜੀ ਦੂਰਅੰਦੇਸ਼ੀ ਦੇ ਨਾਲ ਔਰ ਜਿਹੜੀ ਇੱਕ ਪੰਥਕ ਪੋਲਿਟਿਕਸ ਆ ਉਸ ਨੂੰ ਖਿੰਡਰਨ ਤੋਂ ਜਾਂ ਕਮਜ਼ੋਰ ਹੋਣ ਤੋਂ ਬਚਾਉਣ ਦੇ ਅੰਦੇਸ਼ਿਆਂ ਦੇ ਨਾਲ ਇਹ ਦੋ ਤਰੀਕ ਨੂੰ ਬੁਲਾਇਆ ਗਿਆ। ਹੁਣ ਇਹਦੇ ਚੋਂ ਨਿਕਲਦਾ ਕੀ ਹੈ ਤੇ ਹੁਣ ਜਦੋਂ ਬੁਲਾਉਣ ਤੋਂ ਬਾਅਦ ਉੱਥੇ ਚਰਚਾ ਹੋਗੀ ਉਦੋਂ ਆਪਾਂ ਫਿਰ ਪ੍ਰੋਗਰਾਮ ਕਰ ਲਾਂਗੇ।
ਬਿਲਕੁਲ, ਸਿੰਘ ਸਾਹਿਬਾਨ ਦੀ ਇਕੱਤਰਤਾ ਜਿਹੜੀ ਉਹ ਬਾਅਦ ਦੁਪਹਿਰ ਹੋਣੀ ਹੈ। sukhbir badal ਜਾਂ ਉਹਨਾਂ ਸਾਰਿਆਂ ਨੂੰ ਜਿਨ੍ਹਾਂ ਨੂੰ ਵੀ ਸੱਦਿਆ ਗਿਆ, ਉਹਨਾਂ ਦੇ ਮਾਮਲੇ 'ਚ ਫੈਸਲਾ ਵੀ ਆ ਸਕਦਾ, ਵਿਚਾਰ ਵਟਾਂਦਰੇ ਵੀ ਉਸ ਤਰੀਕੇ ਦੇ ਹੋ ਸਕਦੇ ਨੇ ਕਿ ਹੁਣ ਇਹਨੂੰ ਮਸਲੇ ਨੂੰ ਕਿਵੇਂ ਨਿਬੇੜਿਆ ਜਾਵੇ ਜਾਂ ਕਿਸ ਪਾਸੇ ਵੱਲ ਤੋਰਿਆ ਜਾਏ। ਪਰ ਪ੍ਰੋਫੈਸਰ ਸਾਹਿਬ, ਇਹਦੇ ਵਿੱਚ ਬੜਾ ਖਾਸ ਕਿ ਗਿਆਨੀ ਗੁਰਬਚਨ ਸਿੰਘ ਹੋਣੀ ਤਤਕਾਲੀ ਜਥੇਦਾਰ ਅਕਾਲ ਤਖਤ ਸਾਹਿਬ ਦੇ ਜਾਂ ਪਟਨਾ ਸਾਹਿਬ ਦੇ ਜਥੇਦਾਰ ਗਿਆਨੀ ਇਕਬਾਲ ਸਿੰਘ, ਗਿਆਨੀ ਗੁਰਮੁਖ ਸਿੰਘ ਹੋਣੀ, ਉਹਨਾਂ ਦੇ YouTube ਦੇ ਉੱਤੇ ਬਿਆਨ ਪਏ ਨੇ ਉਸ ਵੇਲੇ ਦੇ ਕਿ ਉਹਨਾਂ ਨੇ ਜੋ ਕੁਝ ਬਾਹਰ ਆ ਕੇ ਦੱਸਿਆ ਸੀ, ਉਸ ਤੋਂ ਬਾਅਦ ਉਹਨਾਂ ਨੂੰ ਕਿਵੇਂ ਕੀ ਕੁਝ ਉਹਨਾਂ ਨਾਲ ਬੀਤਿਆ, ਬਹੁਤ ਸਾਰੀਆਂ ਚਰਚਾਵਾਂ ਰਹੀਆਂ। ਹੁਣ ਜਦੋਂ ਜਥੇਦਾਰਾਂ ਨੂੰ ਕਟਹਿਰੇ ਵਿੱਚ ਖੜਾ ਕਰਨਾ ਜਾਂ ਉਹਨਾਂ ਤੋਂ ਪੁੱਛਗਿੱਛ ਕਰਨੀ ਜਾਂ ਉਹ ਮਾਮਲੇ ਨਿੱਤਰਦੇ ਹੋਰ ਵਧੇਰੇ ਸਾਹਮਣੇ ਆਉਣਗੇ, ਕੀ ਇਹਦੇ ਨਾਲ ਕਿ ਮਤਲਬ ਕਿ ਮੈਂ ਵੀ ਕਿਤੇ ਪੜ੍ਹ ਸੁਣ ਰਿਹਾ ਸੀਗਾ ਕਿ ਜਦੋਂ ਵੀ ਕੋਈ ਕਿਸੇ ਨੂੰ ਸਜ਼ਾ ਲਾਉਣੀ ਹੁੰਦੀ ਹੈ ਤਾਂ ਅਕਾਲ ਤਖਤ ਸਾਹਿਬ ਦੇ ਉੱਤੋਂ ਫਸੀਲ ਤੋਂ ਸਾਰਾ ਕੁਝ ਦੱਸਿਆ ਜਾਏਗਾ ਕਿ ਕਿਹੜੇ ਕਿਹੜੇ ਗੁਨਾਹ ਸੀ ਤੁਹਾਡੇ, ਉਹਨਾਂ ਦੇ ਬਦਲੇ ਤੁਹਾਨੂੰ ਸਜ਼ਾ ਦਿੱਤੀ ਜਾ ਰਹੀ ਹੈ। ਤਾਂ ਹੁਣ ਜਦੋਂ ਜਥੇਦਾਰਾਂ ਨੂੰ ਸੱਦਿਆ ਜਾਵੇਗਾ, ਜਿਹੜੀ ਉਹ ਗੱਲ ਸੀ ਨਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਸਿਆਸੀ ਗਲਬਾ ਹੈ ਜੀ, ਉਹ ਨਹੀਂ ਮੁਕਤ ਹੁੰਦਾ ਜੀ, ਜਾਂ ਸ਼੍ਰੋਮਣੀ ਕਮੇਟੀ ਸਿਆਸੀ ਗਲਬੇ ਦੇ ਅੰਦਰ ਹੈ, ਸ਼੍ਰੋਮਣੀ ਕਮੇਟੀ ਦੇ ਅਧੀਨ ਆਉਂਦੇ ਨੇ ਜਥੇਦਾਰ, ਇਹ ਕਿਵੇਂ ਕਰਨਗੇ, ਉਹ ਬਹੁਤ ਕੁਝ ਨਿੱਤਰਦਾ ਵੀ ਨਜ਼ਰ ਆਉਂਦਾ ਇਹਨਾਂ ਮਾਮਲਿਆਂ 'ਚ।
ਇਹ ਜ਼ਰੂਰੀ ਵੀ ਸੀਗਾ, ਇਸ ਤਰ੍ਹਾਂ ਨਹੀਂ ਚਾਹੀਦਾ ਕਿ ਸਾਡੀ ਜਿਹੜੀ ਪੰਥਕ ਰਾਜਨੀਤੀ ਆ ਉਹਨੂੰ ਪੂਰੀ ਖੁੱਲੀ ਖੇਡ ਜਿਹੜੀ ਕਿ ਸਿੱਖ ਧਰਮ ਨੂੰ ਕਮਜ਼ੋਰ ਕਰਦੀ ਹੋਵੇ, ਘੱਟੋ ਘੱਟ ਉਹ ਤੇ ਖੁੱਲੀ ਖੇਡ ਨਹੀਂ ਖੇਡਣ ਦੇਣੀ ਚਾਹੀਦੀ। ਇਹਨਾਂ ਨੇ ਉਸ ਇੰਸਟੀਟਿਊਸ਼ਨ ਨੂੰ ਵੀ ਤੇ ਕੰਪਰੋਮਾਈਜ਼ ਕੀਤਾ ਨਾ। ਜੇ ਸਿਰਫ ਪੋਲੀਟੀਕਲ ਗਲਤ ਫੈਸਲੇ ਹੁੰਦੇ ਤੇ ਉਹ ਪੋਲੀਟੀਕਲ ਪਾਰਟੀ ਜਿਹੜੀ ਆ ਉਹਨੂੰ ਆਪਣੇ ਤੱਕ ਸੀਮਿਤ ਰਹਿ ਕੇ ਆਪਣੀ ਅੰਦਰੂਨੀ ਬਹਿਸ ਰਾਹੀਂ ਸੁਲਝਾ ਲੈਂਦੀ, ਕਿਉਂਕਿ ਉਹਦੇ ਨਾਲ ਸਿੱਖ ਧਰਮ ਨੂੰ ਜਾਂ ਉਹਨਾਂ ਨੇ ਦੋਸ਼ ਤੇ ਇਹੋ ਲਾਇਆ, ਤਨਖਾਹੀਆ ਤੇ ਇਹੋ ਕਰਾਰ ਦਿੱਤਾ ਨਾ ਕਿ ਇਹਨਾਂ ਨੇ ਜਿਹੜੀ ਪੰਥ ਦੀ ਛਵੀ ਨੂੰ ਜਾਂ ਸਾਡੀ ਜਿਹੜੀ ਮਰਿਆਦਾ ਹੈ, ਧਾਰਮਿਕ ਮਰਿਆਦਾ, ਉਸ ਨੂੰ ਠੇਸ ਪਹੁੰਚਾਈ ਹੈ, ਇਸ ਕਰਕੇ ਉਹਨਾਂ ਨੂੰ ਇਹ ਕਰਾਰ ਦਿੱਤਾ, ਤਨਖਾਹੀਆ ਕਰਾਰ ਦਿੱਤਾ। ਹੁਣ ਚੰਗੀ ਗੱਲ ਇਹ ਹੈ ਕਿ ਜਿਹਦਾ ਜਿੰਨਾ ਬਣੂਗਾ ਉਹਦੀ ਝੋਲੀ ਚ ਪਾ ਦੇਣਗੇ, ਆਪੋ ਆਪਣਾ ਸਾਰਾ ਜਾ ਕੇ ਘਰ ਦੇਖ ਲੈਣਗੇ, ਘਰ ਜਾ ਕੇ ਦੱਸ ਦੇਣਗੇ ਸਾਰੇ ਕਿ ਸਾਨੂੰ ਤੇ ਉੱਥੋਂ ਆਹ ਮਿਲਿਆ ਜੀ ਇਨਾਮ, ਜੋ ਅਸੀਂ ਇੰਨੀਆਂ ਸ਼ਿਕਾਇਤਾਂ ਲਾਉਂਦੇ ਸੀ, ਆਪੋ ਆਪਣਾ ਲੈ ਜਾਣਗੇ। ਇਹਦੇ ਨਾਲ ਇੱਕ ਸਾਰਿਆਂ ਨੂੰ ਪਸ਼ਚਾਤਾਪ ਵੀ ਹੋਊਗਾ। ਔਰ ਇੱਕ ਮੇਰਾ ਖਿਆਲ ਹੈ ਕਿ ਸਿੱਖਾਂ ਦੇ ਅੰਦਰ ਲੋਕਤੰਤਰ ਦਾ ਮਾਈਂਡ ਸੈਟ ਜਿਹੜਾ ਆ, ਕਿਵੇਂ ਅਸੀਂ ਇੱਕ ਆਪਸੀ ਬੈਠ ਕੇ ਇੱਕ ਇੱਕ ਆਪਣੇ ਅਕਾਲ ਤਖਤ ਦੇ ਜਥੇਦਾਰ ਨੂੰ ਵਿੱਚ ਖੜਾ ਕਰਕੇ ਉਹਨਾਂ ਤੇ ਸਾਰੀ ਚੀਜ਼ ਛੱਡ ਕੇ ਕਿਵੇਂ ਅਸੀਂ ਫੈਸਲੇ ਕਰਦੇ ਹਾਂ, ਇਹ ਇੱਕ ਆਪਣੇ ਆਪ 'ਚ ਬਹੁਤ ਵੱਡਮੁੱਲੀ ਚੀਜ਼ ਹੈ, ਇੱਕ ਸਿੱਖਿਆਦਾਇਕ ਹੈ ਸਾਰਿਆਂ ਲਈ ਕਿ ਅਸੀਂ ਬਿਨਾਂ ਕੋਰਟਾਂ ਕਚਹਿਰੀਆਂ 'ਚ ਗਿਆ, ਬਿਨਾਂ ਕਿਤੇ ਹੋਰ ਗਿਆ, ਆਪਣੀਆਂ ਗਲਤੀਆਂ ਦਾ ਅਹਿਸਾਸ ਕਿਵੇਂ ਕਰਦੇ। ਦੂਸਰਾ ਮੈਨੂੰ ਲੱਗਦਾ ਇਸ ਗੱਲ ਦੇ ਨਾਲ ਸਭ ਤੋਂ ਵੱਡੀ ਗੱਲ, ਚੰਗੀ ਗੱਲ ਇਹ ਹੋਊਗੀ ਕਿ ਸਾਨੂੰ ਇਹ ਚਿੰਤਾ ਇਹ ਲੱਗਦੀ ਸੀ ਕਿ ਕਿਤੇ ਸਿੱਖ ਸਾਹਿਬ ਸਿੰਘ ਸਾਹਿਬਾਨਾਂ ਤੇ ਜਿਹੜੇ ਸਾਡੇ ਜਥੇਦਾਰ ਸਾਹਿਬਾਨ ਆ ਉਹਨਾਂ ਦੇ ਕੋਈ ਰਾਜਨੀਤਿਕ ਗਲਬਾ, ਕਿਉਂਕਿ ਸਿਆਸੀਕਰਨ ਤੇ ਹਰ ਚੀਜ਼ ਦਾ ਹੋ ਰਿਹਾ, ਜੇ ਕੋਰਟਾਂ ਦਾ ਹੋ ਰਿਹਾ, ਇਲੈਕਸ਼ਨ ਕਮਿਸ਼ਨਾਂ ਦਾ ਹੋ ਰਿਹਾ, ਕਿਹੜੀ ਚੀਜ਼ ਹੈ ਜਿਹਦੇ 'ਚ ਸਿਆਸਤ ਦਾ ਸ਼ੈਡੋ ਨਹੀਂ ਪੈ ਰਿਹਾ, ਪਰਛਾਈ ਨਹੀਂ ਪੈ ਰਹੀ, ਤੇ ਕਿਤੇ ਇੱਥੇ ਵੀ ਨਾ ਪੈ ਰਹੀ ਹੋਵੇ ਕਿ ਕੋਈ ਕਿਤੇ ਕਿਸੇ ਕਿਸਮ ਦੀ ਇੱਧਰ ਉੱਧਰ ਪ੍ਰਭਾਵ ਜਾਂ ਕਿਸੇ ਕਿਸਮ ਦਾ ਤਾਂ ਨਹੀਂ ਕੀਤਾ ਜਾ ਰਿਹਾ, ਜਾਂ ਕਿਸੇ ਤੁਸੀਂ ਇੰਜ ਕਹਿ ਲਓ ਸਾਜ਼ਿਸ਼ ਦੇ ਤਹਿਤ ਤਾਂ ਨਹੀਂ ਇਹ ਸਾਰਾ ਕੁਝ ਹੋ ਰਿਹਾ। ਇਸ ਤਰੀਕੇ ਨਾਲ ਸਾਰਿਆਂ ਨੂੰ ਬੁਲਾ ਕੇ ਇਹ ਮੈਨੂੰ ਲੱਗਦਾ ਕਿ ਇਹਦਾ ਫਾਇਦਾ ਜਿਹੜਾ, ਜਿਵੇਂ ਤੁਸੀਂ ਸ਼ੁਰੂ ਚ ਕਿਹਾ ਕਿ ਉਹ ਇੱਕ ਪੰਥਕ ਪੋਲਿਟਿਕਸ ਨੂੰ ਜੋੜਨ ਵੱਲ ਹੋਊਗਾ, ਨਾ ਕਿ ਇਹ ਇੱਕ ਛਿਨ ਬਿਨ ਕਰਨ ਦੇ ਵਿੱਚ ਜਾਂ ਉਹਨਾਂ ਨੂੰ ਹੋਰ ਕਮਜ਼ੋਰ ਕਰਨ ਵਿੱਚ ਉਹਦਾ ਨਹੀਂ ਹੋਊਗਾ। ਜੇ ਕੁਛ ਕੁ ਨੂੰ ਦੰਡਿਤ ਕਰਤਾ ਜਾਂਦਾ, ਬਾਕੀ ਦਿਆਂ ਨੂੰ ਬਰੀ ਕਰ ਦਿੱਤਾ ਜਾਂਦਾ, ਫਿਰ ਉਹਨਾਂ ਨੇ ਆਪਸ ਵਿੱਚ ਲੜਨਾ ਹੀ ਸੀ, ਦੇਖੋ ਜੀ ਸਾਨੂੰ ਤੇ ਕਰਤਾ, ਉਹਨਾਂ ਨੂੰ ਤੁਸੀਂ ਸੱਦਿਆ ਹੀ ਨਹੀਂ, ਉਹਨਾਂ ਦਾ ਕੋਈ ਦੋਸ਼ ਲੱਭਿਆ ਹੀ ਨਹੀਂ। ਹੁਣ ਜਾਣੀ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ, ਹੁਣ ਸਾਰੇ ਹੀ ਇੱਕੋ ਹੀ ਕਟਹਿਰੇ 'ਚ ਖੜੇ ਹੋਣਗੇ ਤੇ ਉੱਪਰੋਂ ਆਪੋ ਆਪਣਾ ਜੋ ਵੀ ਮਿਲੂਗਾ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੱਲੋਂ ਤਹਿਸੀਲ ਤੋਂ, ਨਾਲੇ ਉਹਨਾਂ ਦੇ ਔਗਣ ਪੜ੍ਹੇ ਜਾਣਗੇ ਤੇ ਨਾਲੇ ਉਹਨਾਂ ਨੂੰ ਜਿਹੜੀ ਉੱਥੇ ਸਜ਼ਾ ਜੋ ਵੀ ਮਿਲਦੀ ਆ ਉਸ ਕਿਸਮ ਦੀ ਦਿੱਤੀ ਜਾਊਗੀ। ਇਹ ਉਮੀਦ ਦੇ ਨਾਲ ਕਿ ਹੁਣ ਇਹ ਹੋਰ ਬਹੁਤਾ ਲੰਬਾ ਚੌੜਾ ਗਾਂਹ ਪੋਸਟਪੋਨ ਨਹੀਂ ਹੋਊਗਾ, ਦੋ ਦਸੰਬਰ ਜਾਂ ਉਹਦੇ ਨੇੜੇ ਤੇੜੇ ਸਾਰੀਆਂ ਚੀਜ਼ਾਂ ਦਾ ਫੈਸਲਾ ਹੋ ਜਾਊਗਾ। ਮੇਰਾ ਖਿਆਲ ਹੈ ਕਿ ਇੱਕ ਬਹੁਤ ਚੰਗੀ ਪਹਿਲ ਕਦਮੀ।
ਅੱਛਾ, ਇਹਦੇ ਵਿੱਚ ਜਦੋਂ ਤਤਕਾਲੀ ਮੰਤਰੀਆਂ ਦੀ ਗੱਲ ਜਾਂ ਸੱਤ ਤੋਂ ਸਤਾਰਾਂ ਤੱਕ ਦੇ ਜਿਹੜੇ ਵੀ ਨਾਲ ਅਹੁਦੇ ਮਾਣਦੇ ਰਹੇ, ਮਤਲਬ ਮੰਤਰੀਆਂ ਦੇ ਤੌਰ ਤੇ ਕੈਬਨਿਟ ਦੇ ਵਿੱਚ ਰਹੇ, ਉਹਨਾਂ ਨੂੰ ਸੱਦਣ ਦੀ ਗੱਲ ਹੈ, ਤਾਂ ਇਹੀ ਸਵਾਲ ਉੱਠਦਾ ਹੈ ਕਿ ਚਲੋ ਇਹ ਤਾਂ ਸੱਤਾ ਦੇ ਵਿੱਚ, ਇਹ ਤਾਂ ਚਲੋ ਪਹਿਲੇ ਨੰਬਰ ਤੇ ਸੀ ਨਾ ਵੱਡੇ ਭਰਾ ਦੀ ਸਥਿਤੀ, ਜਿਹੜਾ ਨਾਲ ਬਿਨਾਂ ਸ਼ਰਤ ਜਾਂ ਕਹਿ ਲਓ ਕਿ ਨੌ ਮਾਸ ਦੇ ਰਿਸ਼ਤੇ ਵਿੱਚ ਰਹੇ, ਬਿਨਾਂ ਸ਼ਰਤ ਸਮਝੌਤਿਆਂ ਤਹਿਤ bjp ਦੀ ਗੱਲ ਹੈ ਕਿ ਉਹ ਆਨੰਦ ਮਾਣਦੇ ਨੇ, ਕਿ ਉਹਨਾਂ ਨੂੰ ਵੀ ਸੱਦਿਆ ਜਾਣਾ ਚਾਹੀਦਾ? ਜਦੋਂ ਕਿਉਂਕਿ ਜੇ ਗੱਲ ਆਵੇਗੀ ਨਾ ਕਿ ਗੈਰ ਸਿੱਖ ਨੇ ਜੀ, ਮਨਪ੍ਰੀਤ ਸਿੰਘ ਬਾਦਲ ਕਿਹੜਾ ਪੂਰਨ ਗੁਰਸਿੱਖ ਨੇ, ਜੇ ਉਹਨਾਂ ਦੀ ਵੀ ਗੱਲ ਕਰ ਲਈ ਜਾਏ, ਜਾਂ ਬਾਕੀ ਜੇ ਕਿਸੇ ਨੂੰ ਕੋਈ ਅੰਮ੍ਰਿਤ ਨਹੀਂ ਛਕਿਆ, ਮੇਰੇ ਖਿਆਲ 'ਚ ਬਾਕੀਆਂ ਦਾ ਮੇਰੇ ਧਿਆਨ 'ਚ ਨਹੀਂ ਕਿ ਕੌਣ ਕੌਣ ਬਾਕੀ ਅੰਮ੍ਰਿਤਧਾਰੀ ਨੇ ਜਾਂ ਪੂਰਨ ਗੁਰਸਿੱਖ ਨੇ, ਤਾਂ ਉਹੋ ਜਿਹੇ ਮਾਮਲਿਆਂ 'ਚ ਕਿ ਸੱਤਾ ਵੀ ਹੰਢਾਈ ਹੈ ਤੁਸੀਂ, ਉਹ ਸਾਰੇ ਜੋ ਵਾਦ ਵਿਵਾਦ ਚੱਲਦੇ ਰਹੇ ਨੇ ਸੱਤ ਤੋਂ ਸਤਾਰਾਂ ਤੱਕ ਤੋਂ ਸਾਰਾ ਕੁਝ, ਕੀ ਉਹਨਾਂ ਨੂੰ ਵੀ ਸੱਦਣ ਦਾ ਕੋਈ ਕ੍ਰਾਈਟੇਰੀਆ ਹੋਣਾ ਚਾਹੀਦਾ ਜਾਂ ਉਹਨਾਂ ਨੂੰ ਵੀ ਤਲਬ ਕਰਨ ਦਾ ਕੋਈ ਹੋਣਾ ਚਾਹੀਦਾ? ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ ਰਹੇ ਹਾਂ ਕਿ ਬੇਅਦਬੀ ਦੇ ਮਾਮਲਿਆਂ ਤੇ ਕੈਪਟਨ ਸਾਹਿਬ ਵੀ ਸਰਕਾਰਾਂ ਬਣਾ ਗਏ, ਬੇਅਦਬੀ ਦੇ ਮਾਮਲਿਆਂ ਤੇ aam aadmi party ਵਾਲਿਆਂ ਨੇ ਵੀ ਸਰਕਾਰ ਬਣਾ ਲਈ, ਮਸਲੇ ਉੱਥੇ ਦੇ ਉੱਥੇ ਖੜੇ ਨੇ, ਮਸਲੇ ਹੈ ਪੰਥਕ ਨੇ, ਤਾਂ ਫਿਰ ਕਿਉਂ ਨਾ ਇਹਦੇ ਉੱਤੇ ਪੰਥਕ ਸੋਚ ਦੇ ਅਧੀਨ, ਜਿਵੇਂ ਕਹਿੰਦੇ ਕਿ ਸਭੇ ਸਾਂਝੀ ਵਾਲਸ ਦਾ ਫਿਰ ਆਉਣਾ ਚਾਹੀਦਾ, ਸਾਰਿਆਂ ਨੂੰ ਸੱਦ ਲੈਣਾ ਚਾਹੀਦਾ।
ਨਹੀਂ ਨਹੀਂ ਇੰਜ ਨਹੀਂ ਹੁੰਦਾ ਹੁੰਦਾ। ਹਰ ਇੱਕ ਦਾ ਆਪੋ ਆਪਣਾ ਇਸ਼ਟ ਹੈਗਾ, ਆਪੋ ਆਪਣਾ ਧਰਮ ਹੈਗਾ, ਆਪੋ ਆਪਣੀਆਂ ਮਾਨਤਾਵਾਂ ਹੈਗੀਆਂ। ਇਸ ਤਰ੍ਹਾਂ ਬਿਲਕੁਲ ਨਾ ਹੋਣਾ ਚਾਹੀਦਾ, ਨਾ ਹੋਊਗਾ, ਨਾ ਮੇਰਾ ਖਿਆਲ ਜਥੇਦਾਰ ਸਾਹਿਬ ਇਹੋ ਜਿਹੀ ਕੋਈ ਇਸ ਕਿਸਮ ਦੀ ਗੱਲ ਵੱਲ ਧਿਆਨ ਦੇਣਗੇ। ਕਾਰਨ ਬੜਾ ਸਾਫ਼ ਹੈ ਉਹਨਾਂ ਦੇ, ਤੁਹਾਡੇ ਸਾਹਮਣੇ ਤੁਸੀਂ ਸੁਣਿਆ ਨਹੀਂ ਹੈਗਾ ਕਿ ਜਿਹੜਾ ਸ਼ਰਮਾ ਆ ਉਹ ਤੇ ਉਹਨਾਂ ਨੇ ਇਹੀ ਗੱਲ ਕਹੀ ਸੀ ਵੀ ਜੇ ਸਾਡੇ ਸ਼ੰਕਰਾਚਾਰੀਆ ਸਾਨੂੰ ਕੋਈ ਆਰਡਰ ਕਰ ਦੇਣ ਤੇ ਫਿਰ ਅਸੀਂ ਕਿਵੇਂ, ਉਹਨਾਂ ਦਾ ਉਹ ਆਪਣੇ ਧਰਮ ਨੂੰ ਅਲੱਗ ਤੌਰ ਤੇ ਇਹ ਜਿਹੜਾ ਹਿੰਦੂ ਧਰਮ ਆ ਉਸ ਦੇ ਵਿੱਚ ਹੈਗੇ ਆ, ਉਹਨੂੰ ਸਿੱਖ ਧਰਮ ਵਾਲੇ ਜਾਂ ਸਾਡੀ ਕੋਰਟ ਜਿਹੜੀ ਸਿੱਖ ਧਰਮ ਦੀ ਕੋਰਟ ਆ ਉਹਨੂੰ ਸੰਮਣ ਕਿਵੇਂ ਭੇਜੂਗੀ? ਇਹ ਨਹੀਂ ਹੈਗਾ।
ਹੂੰ
ਇੱਥੇ ਇੱਥੇ ਪੋਲੀਟੀਕਲ ਆ, ਉਹਨਾਂ ਲਈ ਉਹ ਪੋਲੀਟੀਕਲ ਆ। ਜੇ ਸਾਡੀ ਡੋਮੀਨੈਂਟ ਅਕਾਲੀ ਪਾਰਟੀ ਜਿਹੜੀ ਕਿ ਪੰਥਕ ਪਾਰਟੀ ਆ, ਜੋ ਉਹਨਾਂ ਨੇ ਫੈਸਲੇ ਕੀਤੇ ਉਹ ਉਹਨਾਂ ਦੇ ਨਾਲ ਸ਼ਾਮਲ ਹੋ ਗਏ। ਉਹ ਅਕਾਲੀ ਦਲ ਦੀ ਪਾਰਟੀ ਦੇ ਵਿੱਚ ਤੇ ਕੋਰ ਕਮੇਟੀ ਜਾਂ ਕਿਸੇ ਪਾਰਟੀ ਦੇ ਕਾਰੋਬਾਰ ਉਹ ਨਹੀਂ ਹੈਗੇ, ਸਰਕਾਰ ਦੇ ਵਿੱਚ ਹੈਗੇ ਆ ਐਜ਼ ਭਾਈਵਾਲ। ਤੇ ਵੱਡੇ ਭਰਾ ਤੇ ਇਹੋ ਹੀ ਸੀਗੇ, ਤੇ ਜੇ ਵੱਡੇ ਭਰਾ ਨੂੰ ਜੋ ਵੀ ਗੱਲ ਕੀਤੀ ਉਹਨਾਂ ਨੇ ਤੇ ਉਹਦੇ ਨਾਲ ਉਹਨਾਂ ਨੂੰ ਆਟੇ ਨਾਲ ਪਰੇਥਣ ਲੱਗਾ, ਜੇ ਬਾਗੀ ਹੁੰਦੇ ਤੇ ਉਹਨਾਂ ਨੂੰ ਛੱਡਣਾ ਪੈਣਾ ਸੀਗਾ।
ਜੀ
ਨਾਲੇ ਉਹਨਾਂ ਨੂੰ ਕੀ ਆ, ਤੁਸੀਂ ਜਿਹਦੇ ਨਾਲ ਮਰਜ਼ੀ ਸਮਝੌਤਾ ਕਰੋ ਜਾ ਕੇ। ਇੱਕ ਜੋਸ਼ੀ ਹੋਵੇ ਜਾਂ ਐਨ ਕੇ ਸ਼ਰਮਾ ਹੋਣ ਜਾਂ ਹੋਰ ਜਿਹੜੇ ਵੀ ਨਾਨ ਸਿੱਖ ਹੋਣ, ਤੁਸੀਂ ਜਿਹਦੇ ਨਾਲ ਕਾਲੇ ਚੋਰ ਨਾਲ ਸਮਝੌਤਾ ਕਰ ਰਹੇ ਹੋ ਤਾਂ ਉਹਨਾਂ ਨੂੰ ਕੀ ਫਰਕ ਪੈਂਦਾ? ਉਹ ਤੇ ਜਿਹੜੇ ਸਿੱਖ ਬਲੀਵਰ ਆ, ਜਿਹੜੇ ਐਸਜੀਪੀਸੀ ਦੇ ਨਾਲ ਟਾਈਡ ਹੈਗੇ ਆ, ਉਹਨਾਂ ਨੂੰ ਦਿੱਕਤ ਹੈਗੀ ਆ ਨਾ, ਉਹਨਾਂ ਨੂੰ ਕਸਾਰਾ ਲੱਗਾ, ਸਿੱਖੀ ਨੂੰ ਢਹਿ ਢਾਹ ਲੱਗੀ, ਤੇ ਉਹਨਾਂ ਨੇ ਇਸ ਗੱਲ ਦੀ ਸੁਣਵਾਈ ਕੀਤੀ। ਤੁਸੀਂ ਜਿਹੜਾ ਸਵਾਲ ਰੇਜ਼ ਕਰ ਰਹੇ ਆ ਨਾ, ਕਦੀ ਕਦੀ ਪਤਾ ਨਹੀਂ ਕਿਵੇਂ ਤੁਹਾਡੇ ਮਾਈਂਡ 'ਚ ਆ ਜਾਂਦਾ ਵੀ ਹੁਣ ਮਨਪ੍ਰੀਤ ਸਿੰਘ ਬਾਦਲ, ਨੱਬੇ ਪ੍ਰਤੀਸ਼ਤ ਸਿੱਖ ਮਨਪ੍ਰੀਤ ਬਾਦਲ ਵਰਗੇ ਹੀ ਆ। ਤੁਸੀਂ ਬੜੀ ਸੋਹਣੀ ਪੱਗ ਬੰਨ੍ਹਦੇ ਆ, ਪੱਗ ਲਾਹੁੰਦੇ ਆ ਤੇ ਆ ਨਿੱਕੇ ਨਿੱਕੇ ਜਿਹੇ ਵਾਲ ਨਿਕਲਦੇ ਆ, ਬੜਾ ਸੋਹਣਾ ਕੱਟ ਪਾਇਆ ਹੁੰਦਾ ਤੇ ਘਰੇ ਬੈਠੇ ਹੁੰਦੇ ਆ, ਹੈਨਾ। ਸ਼ਾਮ ਨੂੰ ਜਾ ਕੇ ਦੇਖ ਲਓ, ਤੁਸੀਂ ਦੇਖ ਲਓ ਕਿੰਨਿਆਂ ਨੂੰ ਆ, ਮੈਂ ਜਾਣਦਾ ਆ, ਤੁਹਾਨੂੰ ਕਦੀ ਨਹੀਂ ਹੁੰਦਾ ਅੰਦਾਜ਼ਾ ਵੀ ਨਹੀਂ ਹੁੰਦਾ ਕਿ ਆ ਬੰਦੇ ਦੇ ਸਿਰ ਤੇ ਵਾਲ ਨਹੀਂ ਹੈਗੇ।
ਅੱਛਾ। ਹੂੰ
ਹੁਣ ਤੁਸੀਂ ਹੁਣ ਸਾਡੇ ਚੀਫ ਮਿਨਿਸਟਰ ਆ bhagwant mann ਆ, ਉਹਨਾਂ ਨੂੰ ਤੁਸੀਂ ਸਿੱਖ ਮੰਨਦੇ ਕਿ ਨਹੀਂ ਮੰਨਦੇ? ਐ ਥੋੜੀ ਕਹਿ ਦੋਗੇ ਕਿ ਨਹੀਂ ਨਹੀਂ ਹੁਣ ਦਾੜੀ ਕੱਟੀ ਆ ਜਾਂ ਦਾੜੀ ਰੰਗੀ ਹੋਈ ਆ। ਇੱਕ ਵਾਰੀ ਬਹਿਸ ਹੋ ਰਹੀ ਸੀ ਟੀਵੀ ਦੇ ਉੱਤੇ ਸਹਿਜਧਾਰੀ ਸਿੱਖਾਂ ਦੇ ਨਾਲ ਜੀ ਐਸ ਢਿੱਲੋਂ ਦੀ, ਮੈਂ ਵੀ ਉਸੇ ਚੈਨਲ ਤੇ ਨਾਲ ਬੈਠਾ ਸੀ, ਤੇ ਉਹਨੇ ਜਿਹੜਾ ਸਹਿਜਧਾਰੀ ਸਿੱਖ ਨੂੰ ਉਹ ਸਿੱਖ ਨਹੀਂ ਸੀ ਮੰਨਦੇ, ਜੀ ਐਸ ਢਿੱਲੋਂ ਨਹੀਂ ਇੰਜ ਗੱਲ ਕਹਿ ਰਹੇ ਸੀ। ਉਹਨਾਂ ਨੇ ਇਸ ਗੱਲ ਦੇ ਉੱਤੇ ਸਾਫ਼ ਕਹਿ ਤਾ, ਉਹ ਕਹਿੰਦਾ ਤੁਸੀਂ ਕਿਹੜੇ ਸਿੱਖ ਆ ਬਾਈ? ਅੱਗੇ ਉਹ ਸਹਿਜਧਾਰੀ ਸਿੱਖ ਨੇ ਕਿਹਾ ਟੀਵੀ ਤੇ ਲਾਈਵ, ਤੁਸੀਂ ਕਿਹੜੇ ਸਿੱਖ ਆ, ਦਾੜੀ ਤੇ ਕਾਲੀ ਕਰਦੇ ਆ ਸਾਰੀ।
ਹੂੰ
ਹੁਣ ਇਸ ਕਰਕੇ ਮੈਂ ਤਾਂ ਕਹਿੰਦਾ ਇਹੋ ਜਿਹੀਆਂ ਗੱਲਾਂ ਸਿੱਖ, ਉਹ ਸਿੱਖ ਸਕਾਲਰ ਹੈਗੇ ਆ ਔਰ ਬੜੀ ਸਿੱਖੀ ਦਾ ਸਿੱਖ ਸਾਰੇ ਉਹਨਾਂ ਨੂੰ ਮੰਨਦੇ ਵੀ ਆ, ਉਹਨਾਂ ਨੇ ਲਿਟਰੇਚਰ ਕਾਫੀ ਲਿਖਿਆ, ਹਿਸਟਰੀ ਦੇ ਪ੍ਰੋਫੈਸਰ ਰਿਟਾਇਰ ਹੋਏ ਪੰਜਾਬ ਯੂਨੀਵਰਸਿਟੀ ਤੋਂ। ਤੇ ਮੇਰੀ ਇੰਨੀ ਬੇਨਤੀ ਹੈ ਕਿ ਸਿੱਖੀ ਦਾ ਮਤਲਬ ਇਹ ਨਹੀਂ ਕਿ ਬੰਦੇ ਸਾਰੇ ਜਿਹੜੇ ਕਕਾਰ ਪੂਰੇ ਹੋਣ, ਅੰਮ੍ਰਿਤ ਛਕਿਆ ਹੋਏ ਤੇ ਤਾਂ ਹੀ ਸਿੱਖ ਹੈਗਾ। ਮੈਂ ਅਸੀਂ ਤੇ ਮੈਂ ਤੇ ਨਿੱਜੀ ਤੌਰ ਤੇ ਇਸ ਗੱਲ ਦੇ ਵੀ ਹੱਕ 'ਚ ਨਹੀਂ ਹੈ ਕਿ ਤੁਸੀਂ ਸਿਰਫ ਜਿਹੜੀਆਂ ਵੋਟਾਂ ਵੀ ਐ ਐਸਜੀਪੀਸੀ ਦੀਆਂ, ਜਿਨ੍ਹਾਂ ਦੇ ਪੂਰਨ ਜਿਹੜੇ ਗੁਰਸਿੱਖ ਲੱਗਦੇ ਆ ਪੂਰਨ, ਜਿਹੜੇ ਪੂਰੇ ਕਕਾਰਾਂ ਨਾਲ, ਉਹਨਾਂ ਨੂੰ ਹੀ ਤੁਸੀਂ ਵੋਟ ਪਾਉਣ ਦਾ ਅਧਿਕਾਰ ਦਿਓ।
ਹੂੰ
ਇਹਦੇ ਨਾਲ ਤੇ ਅਸੀਂ ਇੱਕ ਅਲੱਗ ਕਿਸਮ ਦੀ ਪ੍ਰਥਾ ਛੇੜ ਰਹੇ ਹਾਂ। ਮੈਂ ਚਾਹੀਦਾ ਇਹ ਹੈ ਕਿ ਦੇਖਣਾ ਚਾਹੀਦਾ। ਹਾਂ, ਪਰ ਇੱਕੋ ਇਹਦੇ 'ਚ ਦਿੱਕਤ ਇਹ ਹੁੰਦੀ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਅਸਲ ਵਿੱਚ ਆਈਡੀਆਲੋਜੀਕਲੀ ਜਾਂ ਹੋਰ ਦੂਜਿਆਂ ਦੇ ਵਿੱਚ ਪਾਸੇ ਜੁੜੇ ਹੋਏ ਆ, ਤੇ ਉਹ ਆਪਣਾ ਵੋਟ ਇੱਧਰ ਰਜਿਸਟਰ ਕਰਕੇ ਕੋਈ ਰਾਜ ਪਲਟਾ ਵੀ ਕਰਨ ਦੀ ਤਿਆਰੀ ਕਰ ਸਕਦੇ। ਇਸ ਕਰਕੇ ਇਹੋ ਜਿਹੀਆਂ ਦਿੱਕਤਾਂ ਹੈ, ਪਰ ਇਨ ਪ੍ਰਿੰਸੀਪਲ ਬਹੁਤ ਸਾਰੇ ਹਿੰਦੂ ਹੈਗੇ ਆ। ਹੁਣ ਤੁਸੀਂ ਪਿਆਰੇ ਲਾਲ ਗਰਗ ਨੂੰ ਕੀ ਕਹੋਗੇ? ਗਰਗ ਆ, ਕਿਸੇ ਵੇਲੇ ਦਾੜੀ ਕੇਸ ਰੱਖ ਕੇ ਉਹ ਗੁਰਦੁਆਰੇ ਦੇ ਵਿੱਚ ਵੀ ਪਾਠ ਕਰਦੇ ਰਹੇ ਤੇ ਆਪ ਵੀ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਅੱਧਾ ਉਹਨਾਂ ਨੂੰ ਜ਼ੁਬਾਨੀ ਯਾਦ ਹੋਣਾ। ਹੁਣ ਉਹ ਕਲੀਨ ਸ਼ੇਵਨ ਆ ਔਰ ਸਾਰੇ ਕਿੰਨਿਆਂ ਸਿੱਖਾਂ ਨਾਲੋਂ ਅੱਜ ਵੀ ਇੱਕ ਸਿੱਖੀ ਤੇ ਚਰਚਾ ਹੋ ਰਹੀ ਸੀਗੀ, ਉਹ ਚ ਇੰਨਾ ਸੋਹਣਾ ਬੋਲੇ ਆ, ਮੈਨੂੰ ਮੈਂ ਉਹਨਾਂ ਨੂੰ ਸਟੇਜ ਤੋਂ ਐਪਰੀਸ਼ੀਏਟ ਵੀ ਕੀਤਾ ਇਸ ਗੱਲ ਦਾ ਕਿ ਬਹੁਤ ਸੋਹਣਾ ਬੋਲੇ। ਹੁਣ ਇਹਨਾਂ ਬੰਦਿਆਂ ਨੂੰ ਤੁਸੀਂ, ਮੈਂ ਕਹਿੰਦਾ ਇਹ ਵਿਚਾਰ ਦੇ ਤੌਰ ਤੇ ਅਸਲੀ ਸਿੱਖ ਕੌਣ ਆ, ਉਹ ਇੰਪੋਰਟੈਂਟ ਆ। ਹਾਂ, ਬਹੁਤ ਸਾਰੇ ਤੁਹਾਨੂੰ ਬੰਦੇ ਇਹਦੇ ਉਲਟ ਵੀ ਮਿਲਦੇ ਆ, ਪੂਰੇ ਪੂਰਨ ਸੰਪੂਰਨ ਗੁਰਸਿੱਖ ਲੱਗਦੇ ਆ, ਬੋਲੀ ਵੀ ਬੜੀ ਮਿੱਠੀ ਹੈ, ਪਰ ਅੰਦਰ ਜ਼ਹਿਰ ਭਰੀ ਹੋਈ ਹੈ, ਸਿੱਖੀ ਵਾਲਾ ਕੋਈ ਇੱਕ ਵੀ ਲੱਛਣ ਨਹੀਂ ਹੈਗਾ। ਤੇ ਸੋ ਸੋਈ ਜਿਹੜਾ ਤੁਸੀਂ ਕਰਮਯੋਗੀ ਜਿਹੜਾ ਹੋਣਾ ਬੜਾ ਜ਼ਰੂਰੀ ਹੈ। ਸਿੱਖੀ ਫਲਸਫੇ ਨੂੰ ਜ਼ਿੰਦਗੀ 'ਚ ਕਿੰਨਾ ਉਤਾਰਿਆ, ਵੇਖਣ ਨੂੰ ਤੁਸੀਂ ਜਿਹੋ ਜਿਹੇ ਮਰਜ਼ੀ ਲਾਓ, ਭਾਵੇਂ ਤੁਸੀਂ ਟਾਈ ਲਾਈ ਆ ਜਾਂ ਨਹੀਂ ਲਾਈ, ਕੱਪੜੇ ਟੁੱਟੇ ਜੇ ਪਾਏ ਆ ਜਾਂ ਬੜੇ ਸੂਟ ਬੂਟ ਪਾਇਆ, ਉਹਦਾ ਕੋਈ ਬਹੁਤਾ ਫਰਕ ਨਹੀਂ ਪੈਂਦਾ। ਤੁਹਾਡੀ ਆਤਮਾ ਪਵਿੱਤਰ ਹੋਈ ਹੈ, ਆਤਮਾ ਤੁਹਾਡੀ ਮਾਨਵਵਾਦੀ ਹੋਈ ਹੈ, ਤੁਸੀਂ ਕਿੰਨਾ ਕੁ ਉਸ ਫਲਸਫੇ ਨੂੰ ਆਪਣੀ ਜ਼ਿੰਦਗੀ ਦੇ ਰੋਜ਼ਮਰਾ ਜੀਵਨ 'ਚ ਵਿਹਾਰ ਦੇ ਵਿੱਚ ਲਿਆਂਦਾ, ਵਿਵਹਾਰਕ ਕਿੰਨੇ ਐ ਐਜ਼ ਏ ਸਿੱਖ, ਉਹ ਬਹੁਤ ਇੰਪੋਰਟੈਂਟ ਆ। ਮੇਰਾ ਖਿਆਲ ਹੈ ਕਿ ਇਸ ਕਰਕੇ ਮਨਪ੍ਰੀਤ ਬਾਦਲ ਸਿੱਖ ਹੀ ਹੈਗੇ ਆ, ਭਾਵੇਂ ਉਹ ਆਪਣੇ ਆਪ ਨੂੰ ਮੰਨਣ ਨਾ ਮੰਨਣ, ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਬੁਲਾਉਣਗੇ।
ਬਿਲਕੁਲ, ਨਾਲੇ ਦਾਗੀ ਤੇ ਬਾਗੀ ਕਹਿੰਦੇ ਸਾਰਿਆਂ ਨੂੰ ਸਜ਼ਾ ਵੀ ਸੁਣਾਈ ਜਾ ਸਕਦੀ ਹੈ, ਫਿਰ ਹਾਲਾਤ ਕਿੱਦਾਂ ਦੇ ਹੋਣਗੇ। ਹੁਣ ਇੱਥੇ ਜਿਹੜੀ ਗੱਲ ਜਿਵੇਂ ਚੋਣਾਂ ਚੱਲੀ ਕਿ ਜੀ ਅਕਾਲੀ ਦਲ ਵਾਲੇ ਜੇ ਲੜ ਪੈਂਦੇ ਮੈਦਾਨ 'ਚ ਹੁੰਦੇ ਤਾਂ ਕਾਂਗਰਸ ਵਾਲੇ ਕਹਿੰਦੇ ਸਾਨੂੰ ਫਾਇਦਾ ਹੋਣਾ ਸੀ, ਇਹ ਗੱਲਾਂ ਤੁਰੀਆਂ। ਤਾਂ ਇਹ ਸਜ਼ਾ ਜਾਂ ਤਨਖਾਹੀਆ ਹੋਣ ਤੋਂ ਬਾਅਦ ਹੁਣ ਜੋ ਸਜ਼ਾ ਲੱਗਣੀ ਹੈ ਉਸ ਤੋਂ ਬਾਅਦ ਦਾ ਅਕਸ ਜੇ ਅਸੀਂ ਸਮਝਣਾ ਚਾਹੀਏ ਕਿ ਲੋਕ ਪ੍ਰਵਾਨ ਕਰਨਗੇ, ਕਿਉਂਕਿ ਪਹਿਲਾਂ ਵੀ ਕਈਆਂ ਨੂੰ ਪੰਥ ਵਿੱਚੋਂ ਛੇਕਿਆ ਜਾਣਾ ਜਾਂ ਤਨਖਾਹੀਆ ਕਰਾਰ ਦਿੱਤਾ ਜਾਣਾ, ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਸਮਾਂ ਆਉਣ ਦੇ ਉੱਤੇ ਹਰੇਕ ਜੇ ਕੋਈ ਗੁਨਾਹ ਕਰਦਾ ਤਾਂ ਉਹਨੂੰ ਉਸ ਢੰਗ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਤਲਬ ਕਰ ਲਿਆ ਜਾਂਦਾ। ਕੀ ਇਹਦੇ ਨਾਲ ਅਕਾਲੀ ਦਲ ਰਿਵਾਈਵ ਹੁੰਦਾ ਨਜ਼ਰ ਆਉਂਦਾ, ਜਾਂ ਫਿਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਗੱਲ ਲਗਾਤਾਰ ਉੱਤੇ ਤੁਰਦੀ ਹੈ ਨਾ ਕਿ ਅਕਾਲੀ ਦਲ ਤਾਂ ਰਿਵਾਈਵ ਹੋ ਜਾਏਗਾ ਜੇ ਬਾਦਲਾਂ ਨੂੰ ਪਾਸੇ ਕਰ ਦਿੱਤਾ ਜਾਵੇ, ਕੀ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਅਕਸ ਜਿਹੜਾ ਧੁੰਦਲਾ ਹੋ ਜਾਣਾ, ਅੱਗੇ ਹੀ ਉਹਨੂੰ ਬਹੁਤ ਠੇਸ ਉਹਨਾਂ ਨੂੰ ਮਤਲਬ ਕਿ ਸੱਟ ਪਹੁੰਚੀ ਹੋਈ ਹੈ, ਉਹ ਕਹਿੰਦੇ ਮੈਂ ਮਨੋਂ ਬਹੁਤ ਮੈਨੂੰ ਮਹਿਸੂਸ ਹੁੰਦਾ ਹੈ ਕਿ ਅਸੀਂ ਤਨਖਾਹੀਏ ਹਾਂ ਜਾਂ ਜੋ ਵੀ ਆ ਮਹਿਸੂਸ ਕਰਦੇ ਨੇ, ਉਹ ਝੋਲੀ ਸਾਰਾ ਕੁਝ ਪਵਾਇਆ। ਪਰ ਸਵਾਲ ਉੱਥੇ ਆ ਕੇ ਮੁੱਕਦਾ ਨਾ ਕਿ ਸੱਤਾ ਤਾਂ ਮੁੱਕਣ ਨਹੀਂ ਨਾ ਲੱਗੀ, ਇਹਨਾਂ ਦੀ ਸਿਆਸਤ ਤਾਂ ਕਰਨੀ ਹੈ, ਤਾਂ ਉੱਥੇ ਕਿੱਦਾਂ ਮਕਬੂਲੀਅਤ ਹੋਏਗੀ? ਲੋਕਾਂ ਦੇ ਮਨਾਂ 'ਚ ਤਾਂ ਉਹ ਗੱਲ ਘਰ ਕਰ ਜੇਗੀ ਕਿ ਇਹਨਾਂ ਨੇ ਬੇਅਦਬੀਆਂ ਦੇ ਮਾਮਲਿਆਂ 'ਚ ਕਿਵੇਂ ਦੇ ਸਟੈਂਡ ਰੱਖੇ, ਰਾਮ ਰਹੀਮ ਦੇ ਮਾਮਲੇ 'ਚ ਕਿਵੇਂ ਦੇ ਰੱਖਿਆ, ਸੁਮੇਧ ਸੈਣੀ ਦੇ ਮਾਮਲੇ 'ਚ, ਸਿੱਖ ਕਤਲੇਆਮ ਦੇ ਮਾਮਲੇ 'ਚ, ਬੰਦੀ ਸਿੰਘਾਂ ਦੇ ਮਾਮਲੇ 'ਚ, ਬਹੁਤ ਮਾਮਲੇ ਨੇ।
ਮੈਂ ਤੁਹਾਡੇ ਨਾਲ ਸਹਿਮਤ ਨਹੀਂ ਹੈਗਾ ਕਿ ਜੇ ਸਿੱਖ ਤੇ ਪੰਜਾਬੀ ਸਿੱਖ, ਉਹਨਾਂ 'ਚ ਬਹੁਤ ਸਾਰੇ ਸਿੱਖ ਹੀ ਹੈ, ਕਾਂਗਰਸ ਨੂੰ ਮਾਫ ਕਰ ਸਕਦੇ, ਇਹਨਾਂ ਨੂੰ ਕਿਉਂ ਨਹੀਂ ਕਰਨਗੇ ਭਈ? ਕਾਂਗਰਸ ਦੀ ਦੋ, ਦੋ ਵਾਰੀ ਸਿੱਖ ਮੈਜੋਰਿਟੀ ਸਟੇਟ ਨੇ ਸਰਕਾਰ ਬਣਾਈ ਕਿ ਨਹੀਂ ਬਣਾਈ? ਉਹ ਕਿਵੇਂ ਕਰਤੀ? ਜੇ ਅਕਾਲ ਤਖਤ ਦੇ ਉੱਤੇ ਹਮਲੇ ਨੂੰ, ਜਿਹੜੀ ਕਿ ਐਡਾ ਵੱਡਾ ਘੋਰ ਇੱਕ ਇਤਿਹਾਸਕ ਹੈਗਾ, ਫਿਰ ਉਦੋਂ ਬਾਅਦ ਜੋ ਕਤਲੇਆਮ ਹੋਇਆ delhi 'ਚ ਜਾਂ ਸਾਰਿਆਂ ਜਗ੍ਹਾ ਜਗ੍ਹਾ, ਉਸ ਨੂੰ ਵੀ ਉਹ ਇੱਕ ਪਾਸੇ ਕਰਕੇ, ਇਸ ਕਰਕੇ ਲੋਕੀ ਇਕੱਲੇ ਇਸ ਗੱਲ ਨਾਲ ਨਹੀਂ ਜੁੜੇ ਹੋਏ ਕਿ ਉਹ ਕੀ ਤੇ ਆਹ ਕੀ ਤੇ ਕਿਹਨੂੰ ਸਜ਼ਾ ਦਿੱਤੀ ਹੈ ਤੇ ਕਿਹਨੇ ਕਿੰਨੀ ਚੋਰੀ ਕੀਤੀ। ਲੋਕ ਇਹ ਵੀ ਸੋਚਦੇ ਕਿ ਉਹਨਾਂ ਦੇ ਸਾਹਮਣੇ ਵਿਕਲਪ ਹੋਰ ਹੈ ਕੀ।
ਨਹੀਂ ਹੈਗਾ ਬੰਦਾ।
ਉਹਨਾਂ ਨੇ ਜੇ ਤੁਹਾਨੂੰ ਤੁਸੀਂ ਉਹਨਾਂ ਨੂੰ ਤਿੰਨ ਚੁਆਇਸ ਦਿੰਦੇ ਆ ਵੀ ਪਹਿਲੀ, ਦੂਜੀ, ਤੀਜੀ, ਤੇ ਉਹਨਾਂ ਨੇ ਉਹਦੇ ਚੋਂ ਹੀ ਚੁਣਨਾ ਨਾ। ਫਿਰ ਉਹਨਾਂ ਨੂੰ ਲੱਗਦਾ ਨਹੀਂ ਨਹੀਂ ਵੀ ਆਹ ਜਿਹੜੇ ਬੰਦੇ ਆ ਠੀਕ ਹੈ, ਇਹਨਾਂ ਨੇ ਕੁਝ ਗਲਤੀਆਂ ਕੀਤੀਆਂ, ਗਲਤੀਆਂ ਦਾ ਆਪਣਾ ਫਲ ਪਾ ਲਿਆ, ਹੁਣ ਇਹਨਾਂ ਨੂੰ ਇਸ ਤਰ੍ਹਾਂ ਤੇ ਹੁਣ ਮਾਫ ਤੇ ਕਰਨਾ ਚਾਹੀਦਾ। ਇਹੀ ਮਕਸਦ ਵੀ ਹੈਗਾ ਉੱਥੇ ਬੁਲਾਉਣ ਦਾ ਮਕਸਦ, ਉਹਨਾਂ ਨੂੰ ਲੈਟ ਡਾਊਨ ਕਰਨ ਦਾ, ਬੇਇੱਜ਼ਤ ਕਰਨ ਦਾ। ਉਹ ਠੀਕ ਹੈ ਮੀਡੀਆ ਆਪਣੀਆਂ ਚੁਸਕੀਆਂ ਜੋ ਮਰਜ਼ੀ ਲਈ ਜਾਏ, ਪਰ ਉਹਨਾਂ ਦਾ ਮਕਸਦ ਇਹੀ ਹੈ ਕਿ ਇਹਨਾਂ ਨੂੰ ਇਹਨਾਂ ਦੀਆਂ ਗਲਤੀਆਂ ਦਾ ਅਹਿਸਾਸ ਕਰਾ ਕੇ ਅੱਗੇ ਤੋਂ ਇਹਨਾਂ ਨੂੰ ਪੂਰਨ ਗੁਰਸਿੱਖ ਦੇ ਤੌਰ ਤੇ ਦੁਬਾਰਾ ਸਰਟੀਫਿਕੇਟ ਦੇ ਦਿੱਤਾ ਜਾਏ ਕਿ ਹੁਣ ਤੁਸੀਂ ਪੁਰਾਣੀ ਆਪਣੀ ਜਿਹੜੀ ਲੈਗੇਸੀ ਆ ਉਹਦੇ ਤੋਂ ਰਾਹਤ ਮਿਲ ਗਈ ਹੈ ਤੁਹਾਨੂੰ, ਉਹਦੇ ਤੇ ਕਾਂਟਾ ਵੱਜ ਗਿਆ, ਹੁਣ ਅੱਗਿਓਂ ਤੁਸੀਂ ਆਪਣਾ ਨਵਾਂ ਜੀਵਨ ਪੂਰਨ ਸਿੱਖ ਦੇ ਤੌਰ ਤੇ ਸਿੱਖ ਮਰਿਆਦਾ 'ਚ ਸ਼ੁਰੂ ਕਰ ਸਕਦੇ ਆ। ਨਵੀਂ ਪਿਛਲੀ ਫੱਟੀ ਪੋਚਤੀ ਆ, ਹੁਣ ਨਵੇਂ ਪੂਰਨੇ ਪਾ ਕੇ ਕੰਮ ਚੱਲੂਗਾ। ਇਹ ਕੰਮ ਉਹਨਾਂ ਦਾ ਹੈਗਾ। ਤੁਹਾਡਾ ਸਵਾਲ ਦੂਸਰੇ ਪੱਧਰ ਤੇ ਇੰਪੋਰਟੈਂਟ ਹੈ ਕਿ ਕੀ ਲੋਕ ਇਹਨਾਂ ਨੂੰ ਮਨਜ਼ੂਰ ਕਰਨਗੇ। ਦੂਸਰੇ ਪੱਧਰ ਤੇ ਮੈਂ ਇਹ ਗੱਲ ਕਰਦਾ ਕਿ ਜੇ ਤਨਖਾਹ ਲਵਾ ਕੇ ਚੁੱਪ ਕਰਕੇ ਘਰੇ ਬੈਠੇ ਆ ਤੇ ਜੋੜ ਤੋੜ 'ਚ ਪਏ ਹੋਏ ਆ ਵੀ ਉਧਰ ਮੋਦੀ ਦੀ ਅੱਖ ਕਿਵੇਂ ਹਿਲਦੀ ਆ, ਜਾਂ amit shah ਦੀ ਫੇਰੀ ਕਦੋਂ ਪੈ ਰਹੀ ਆ, ਜਾਂ ਮੋਹਨ ਭਗਵਤ ਕਿਤੇ ਹੋਰ ਇੱਥੇ ਡੇਰੇ ਤੇ ਗੇੜਾ ਮਾਰ ਰਿਹਾ ਕਿ ਨਹੀਂ, ਚੋਰੀ ਚੋਰੀ ਉਹਨੂੰ ਹੀ ਮਿਲ ਲਿਆ ਜਾਏ। ਇਹ ਸਾਰੀਆਂ ਚੀਜ਼ਾਂ ਜੇ ਇੱਧਰ ਨੂੰ ਚੱਲਣਗੇ, ਸੱਤਾ ਤੇ ਸ਼ਾਇਦ ਫਿਰ ਵੀ ਆ ਜੇ, ਪਰ ਉਹ ਫਿਰ ਜੋ ਅਸੀਂ ਆਮ ਬੰਦੇ ਸੋਚਦੇ ਆ ਕਿ ਸਿੱਖ ਪੋਲਿਟਿਕਸ ਜਾਂ ਪੰਥਕ ਪੋਲਿਟਿਕਸ ਇੱਥੇ ਮਜ਼ਬੂਤ ਹੋਣੀ ਜਾਂ ਖੇਤਰੀ ਪੋਲਿਟਿਕਸ ਮਜ਼ਬੂਤ ਹੋਣੀ, ਉਹ ਸ਼ਾਇਦ ਉਸ ਰੂਪ 'ਚ ਨਾ ਹੋ ਪਾਏ। ਦੂਜਾ ਇਹ ਹੈਗਾ ਕਿ ਇਹਨਾਂ ਦਾ ਬਣਦਾ ਇਹ ਹੈ ਕਿ ਜਦੋਂ ਸਰਟੀਫਿਕੇਟ ਮਿਲ ਗਿਆ ਉਦੋਂ ਬਾਅਦ ਫਿਰ ਇਹਨਾਂ ਨੂੰ ਧੂੰਆਂ ਧਾਰ ਕੈਂਪੇਨਿੰਗ, ਮੁੱਦਿਆਂ ਤੇ ਲੜਾਈ, ਜੇਲ੍ਹ ਭਰੋ, ਜੋ ਅੰਦੋਲਨ ਇਹ ਕਰਦੇ ਹੁੰਦੇ, ਜਿਵੇਂ ਮੋਰਚਾ ਬੰਦੀ ਕਰਦੇ ਰਹੇ ਆ, ਉਹ ਸਾਰੀ ਮੋਰਚਾ ਬੰਦੀ ਜਿਹੜੀ ਹੈ ਹੋਣੀ ਚਾਹੀਦੀ ਹੈ। ਹਾਲ ਦੀ ਘੜੀ 'ਚ ਕੋਈ ਲੱਗਦਾ ਨਹੀਂ ਲੀਡਰਸ਼ਿਪ ਇਸ ਪਾਸੇ ਨੂੰ ਚੱਲੇ। ਜੇ ਉਧਰ ਨੂੰ ਨਹੀਂ ਚੱਲਣਗੇ ਤੇ ਜਿਹੜੇ ਲੋਕ ਘਰੀ ਨਿਰਾਸ਼ ਹੋ ਕੇ ਬੈਠ ਗਏ ਆ, ਉਹਨਾਂ ਦਾ ਦੁਬਾਰਾ ਇਹਨਾਂ ਦੀ ਰਾਜਨੀਤੀ 'ਚ ਤੇ ਇਹਨਾਂ ਦੀ ਲੀਡਰਸ਼ਿਪ 'ਚ ਭਰੋਸਾ ਬਣਨਾ ਮੁਸ਼ਕਲ ਹੋ।
ਬਿਲਕੁਲ, ਇਹ ਵੈਸੇ ਜਿਹੜਾ ਤੁਸੀਂ ਕਿਹਾ ਨਾ ਕਿ ਚੁਰਾਸੀ ਲੋਕਾਂ ਨੇ ਮਾਫ ਕਰਤਾ ਕਾਂਗਰਸ ਨੂੰ ਤਾਂ ਇਹਨਾਂ ਨੂੰ ਕਿਉਂ ਨਹੀਂ, ਇੱਕ ਮਿਹਣਾ ਹੈ ਸਿੱਖ ਕੌਮ ਦੇ ਸਿਰ ਤੇ ਜਾਂ ਪੰਜਾਬੀਆਂ ਦੇ ਉਹਨਾਂ ਪਰਿਵਾਰਾਂ ਦੇ ਸਿਰ ਤੇ ਜਿਨ੍ਹਾਂ ਦੀ ਨਸਲਕੁਸ਼ੀ ਹੋਈ ਜਾਂ ਜਿਨ੍ਹਾਂ ਦੇ ਪਰਿਵਾਰਾਂ ਪੁੱਤਾਂ ਦਾ ਕਤਲੇਆਮ ਹੋਇਆ, ਪਰਿਵਾਰਾਂ ਦੇ ਪਰਿਵਾਰ ਗਲਾਂ 'ਚ ਟਾਇਰ ਪਾ ਕੇ ਸਾੜ ਦਿੱਤੇ, ਜਾਂ ਜੋ ਪੰਜਾਬ ਦੇ ਵਿੱਚ ਖਾੜਕੂਵਾਦ ਦੇ ਨਾਂ ਦੇ ਉੱਤੇ ਹੋਇਆ, ਉਹਨਾਂ ਲਈ ਮਿਹਣਾ ਹੈ ਕਿ ਘੱਟੋ ਘੱਟ ਕਾਂਗਰਸ ਦੇ ਮਾਮਲੇ 'ਚ ਤਾਂ ਇਹੋ ਜਿਹਾ ਕੁਝ ਸੋਚਣਾ ਚਾਹੀਦਾ ਕਿ ਜਦੋਂ ਕੋਈ ਇਹ ਗੱਲ ਕਹੇ ਕਿ ਇੱਥੇ ਸਰਕਾਰਾਂ ਉਹਨਾਂ ਦੀਆਂ ਬਣਦੀਆਂ ਰਹੀਆਂ ਜਾਂ ਉਹ ਬਣਾਉਂਦੇ ਰਹੇ ਜਾਂ ਹੁਣ ਵੀ ਉਹ ਸੱਤਾ ਦੇ ਵਿੱਚ ਉਸ ਕਿਸਮ ਦੇ ਨਾਲ ਮਤਲਬ ਕਿ ਵਜ਼ੀਰੀਆਂ ਮੰਨਣੀਆਂ ਸਾਰਾ ਕੁਝ ਕਰਦੇ ਨੇ, ਤਾਂ ਜਵਾਬ ਤਾਂ ਉਹਨਾਂ ਤੋਂ ਵੀ ਲੈਣਾ ਬਣਦਾ। ਪ੍ਰੋਫੈਸਰ ਸਾਹਿਬ, ਸਵਾਲ ਹੁਣ ਇਹ ਆ ਕਿ ਰਾਜੋਆਣਾ ਸਾਹਿਬ ਦੇ ਮੈਟਰ ਦੀ ਗੱਲ ਕਰਦੇ ਆ, ਉਹ ਵੀ ਪੰਥਕ ਮਸਲਾ ਕਿ ਵਾਰ-ਵਾਰ ਉਹਨੂੰ ਟਾਲਣਾ। ਹੁਣ ਤੇ ਸਰਦ ਰੁੱਤ ਇਜਲਾਸ ਸ਼ੁਰੂ ਹੋ ਗਿਆ, ਲੋਕ ਸਭਾ ਦੇ ਮੈਂਬਰ ਜਿਹੜੇ ਮੈਂ ਦੇਖ ਰਿਹਾ ਸੀ ਜਿਹੜੇ ਮਾਲਵਿੰਦਰ ਸਿੰਘ ਨੇ, ਉਹ ਇੱਥੇ ਇੱਕ ਬੇਅਦਬੀ ਵਾਲੇ ਮਾਮਲੇ ਜਿਹੜਾ ਸਿੰਘ ਉੱਥੇ ਸਮਾਣੇ ਦੇ ਵਿੱਚ ਟੈਂਕੀ ਤੇ ਚੜਿਆ ਹੋਇਆ, ਉਸ ਮਾਮਲੇ ਦੇ ਉੱਤੇ ਭਰੋਸਾ ਦੇ ਗਏ ਕਿ ਅਸੀਂ ਇਹ ਮਾਮਲੇ ਬੰਦੀ ਸਿੰਘਾਂ ਦੇ ਜਾਂ ਬੇਅਦਬੀ ਵਾਲੇ ਅਸੀਂ ਉੱਥੇ ਚੱਕਾਂਗੇ ਸਦਨ ਦੇ ਵਿੱਚ। ਗੱਲ ਇਹ ਜਿਵੇਂ ਹਰਸਿਮਰਤ ਕੌਰ ਬਾਦਲ ਉਹਨਾਂ ਨੇ ਬੀਤੇ ਜਿਹੜੀ ਜਿਹੜੀ ਸੈਸ਼ਨ ਤੋਂ ਪਹਿਲਾਂ ਇੱਕ ਮੀਟਿੰਗ ਹੁੰਦੀ ਆ ਉਹਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਮੁੱਦੇ ਰੱਖੇ, ਰਾਜੋਆਣੇ ਵਾਲਾ ਮੈਟਰ ਆ ਗਿਆ। ਕੇਂਦਰ ਇਹਨਾਂ ਮਾਮਲਿਆਂ ਦੇ ਉੱਤੇ ਬਿਲਕੁਲ ਵੀ ਨਜ਼ਰ ਰੱਖਣ ਨੂੰ ਤਿਆਰ ਨਹੀਂ, ਉਹ ਐ ਕਹਿ ਲਓ ਕਿ ਗਹਿਰੀ ਨਜ਼ਰ ਨਾਲ ਵੇਖਦੇ ਨੇ ਜਦੋਂ ਤੁਸੀਂ ਪੰਜਾਬ ਦੀ ਕੋਈ ਗੱਲ ਕਰਦੇ ਹੋ, ਖਾਸ ਕਰ ਸਿੱਖ ਮਸਲਿਆਂ ਦੀ ਗੱਲ ਕਰਦੇ ਹੋ, ਤਾਂ ਉਹਨਾਂ ਦੇ ਨਾਲ ਕਿਵੇਂ ਨਜਿੱਠਿਆ ਜਾਵੇ ਕਿ ਇਹ ਤਾਂ ਚਲੋ ਮਸਲਾ ਇਹ ਹੱਲ ਹੋ ਜਾਣਾ, ਸਜ਼ਾਵਾਂ ਲੱਗ ਜਾਣੀਆਂ, ਉਸ ਤੋਂ ਬਾਅਦ ਨਿੱਤਰ ਆਉਣਾ ਮੈਦਾਨ, ਜਿਵੇਂ ਤੁਸੀਂ ਕਿਹਾ ਕਿ ਕੱਲ ਨੂੰ ਫੇਰ ਇਕੱਠੇ ਹੋਣਾ, ਤਾਂ ਇਹ ਮਾਮਲੇ ਕਿਵੇਂ ਐਡਰੈਸ ਹੋਣਗੇ ਕਿ ਉਹ ਇਹਨਾਂ ਮਸਲਿਆਂ ਦੇ ਉੱਤੇ ਬਿਲਕੁਲ ਗੌਰ ਕਰਨ ਨੂੰ ਤਿਆਰ ਨਹੀਂ। ਅਦਾਲਤਾਂ ਦੇ ਵਿੱਚ ਵੀ ਉਹ ਸਟੈਂਡ ਸਪਸ਼ਟ ਰੱਖਦੇ ਨੇ, Supreme Court ਦੇ ਵਿੱਚ ਮਾਮਲੇ ਉਵੇਂ ਲਟਕਦੇ ਰਹਿੰਦੇ ਨੇ, ਅਠਾਈ ਅਠਾਈ ਉਨੱਤੀ ਉਨੱਤੀ ਸਾਲ ਹੋ ਗਏ।
ਦੇਖੋ, ਚੰਗੀ ਗੱਲ ਇਹ ਹੋਈ ਆ ਕਿ ਆ ਜਿਹੜੀਆਂ ਬਾਈ ਇਲੈਕਸ਼ਨ ਹੋਣੇ ਚਾਰ ਅਸੈਂਬਲੀ ਦੀਆਂ ਹੋ ਕੇ ਹਟੀਆਂ ਪੰਜਾਬ ਦੇ ਵਿੱਚ, ਉਹਨਾਂ ਨੂੰ ਕਾਫੀ bjp ਨੂੰ ਝਟਕਾ ਲੱਗਾ ਤੇ ਮੈਸੇਜ ਤੇ ਸਾਫ਼ ਚਲਾ ਗਿਆ ਕਿ ਤੁਹਾਡੇ ਪੈਰ ਲੱਗਣੇ, ਜੇ ਪੈਰ ਨਹੀਂ ਲੱਗਣੇ ਤੇ ਫਿਰ ਇਹਨਾਂ ਨੂੰ ਅਕਾਲੀ ਦਲ ਵੱਲ ਵੇਖਣਾ ਪਊਗਾ।
ਹੂੰ
ਅਕਾਲੀ ਦਲ ਕਾਂਗਰਸ ਨਾਲ ਤੇ ਜਾ ਨਹੀਂ ਸਕਦਾ, ਹਾਲਾਂਕਿ ਆਈਡੀਆਲੋਜੀਕਲੀ ਉਹ ਕਾਂਗਰਸ ਦੇ ਖੇਮੇ 'ਚ ਹੋਣੇ ਚਾਹੀਦੇ ਆ ਜਿਸ ਜਿਸ ਤਰੀਕੇ ਦੀ ਰਾਜਨੀਤੀ ਦੇਸ਼ ਦੇ ਵਿੱਚ ਚੱਲ ਰਹੀ ਆ, ਪਰ ਉਹ ਆਪਣੀ ਆਪਣਾ ਇੱਕ ਇਤਿਹਾਸ ਹੈ, ਆਪਣੀਆਂ ਆਪਣੀਆਂ ਖੇਤਰੀ ਵਿਭਿੰਨਤਾਵਾਂ ਆ ਜਿਹਦੇ ਵਿੱਚ ਬੰਦੇ ਫਸੇ ਹੁੰਦੇ ਆ। ਚਲੋ ਹੁਣ ਜੇ ਇਹਨਾਂ ਨੇ ਇੱਧਰ ਨੂੰ ਦੇਖਣਾ, ਜੇ bjp ਨੇ ਇੱਧਰ ਨੂੰ ਦੇਖਣਾ ਹੈਗਾ, ਤਾਂ ਫਿਰ ਇਹ ਇੰਜ ਤੇ ਨਹੀਂ ਹੈ ਕਿ ਜਾ ਕੇ ਕਹਿਣਗੇ ਚੰਗਾ ਚੰਗਾ ਜੀ ਛੱਡੋ ਪਰਾਂ ਬਾਕੀ ਸਾਰੀ ਗੱਲਾਂ ਬੰਦੀ ਸਿੰਘਾਂ ਦੀ, ਇੰਜ ਨਹੀਂ ਹੈਗਾ। ਮੈਨੂੰ ਲੱਗਦਾ ਕਿ ਉਹਨਾਂ ਨੂੰ ਕੁਝ ਗਿਵ ਐਂਡ ਟੇਕ ਇਹ ਕਰਨਾ ਪਊਗਾ, ਜਾਂ ਤੇ ਇਸ ਤਰੀਕੇ ਦਾ ਉਹਨਾਂ ਦੀਆਂ ਆਪਣੀਆਂ ਮਜਬੂਰੀਆਂ ਦੇ ਪੈਰ ਵਿੱਚ ਪੰਜਾਬ ਵਿੱਚ ਹੋਂਦ ਬਣਾਈ, ਰਾਜਨੀਤਿਕ ਹੋਂਦ ਬਣਾਈ ਰੱਖਣ ਲਈ ਉਹਨਾਂ ਨੂੰ ਸ਼ਾਇਦ ਇਹ ਗਿਵ ਐਂਡ ਟੇਕ ਕਰਨਾ ਪਏ ਔਰ ਇਹ ਬੰਦੀ ਸਿੰਘਾਂ ਦਾ ਮਾਮਲੇ ਦੇ ਉੱਤੇ ਹੱਲ ਕੋਈ ਨਾ ਕੋਈ ਕੱਢਣਾ ਪਵੇ। ਦੂਸਰਾ ਤਰੀਕਾ ਇਹੀ ਹੈ ਅਕਾਲੀ ਦਲ ਫਿਰ ਜੇ ਉਹ ਬਿਲਕੁਲ ਹੀ ਲੋਹੇ ਦੇ ਥਣ ਵਾਲੀ ਗੱਲ ਆ ਵੀ ਨਹੀਂ ਕੋਈ ਸੋਚਣਾ ਹੀ ਨਹੀਂ, ਕਿਸੇ ਕਿਸਮ ਦੀ ਗੱਲ ਦੇ ਉੱਤੇ ਨਜ਼ਰ ਹੀ ਨਹੀਂ ਪਾਉਣੀ, ਤਾਂ ਫਿਰ ਇਹ ਆਪਣਾ ਮੋਰਚਾਬੰਦੀ ਕਰਨ। ਅਕਾਲੀ ਦਲ ਦੀ ਮੋਰਚਾਬੰਦੀ ਜਿਹੜੀ ਆ ਮੋਹਾਲੀ ਵਾਲੀ ਮੋਰਚਾਬੰਦੀ ਇਹ ਤੇ ਸੀਗੀ ਨਹੀਂ, ਇਹ ਤੇ ਐਵੇਂ ਮਤਲਬ ਆਪਾਂ ਇੱਕ ਸਿੰਬੋਲਿਕ ਸੀਗਾ। ਮੇਰਾ ਖਿਆਲ ਜੇ ਰੀਅਲ ਪੋਲੀਟੀਕਲ ਮੋਬਿਲਾਈਜੇਸ਼ਨ, ਤੁਹਾਨੂੰ ਯਾਦ ਹੈ ਜਦੋਂ ਰਾਜੋਆਣਾ ਦਾ ਫਾਂਸੀ ਦਾ ਹੋਇਆ ਸੀ ਤੇ ਕਿਵੇਂ ਸਾਰਾ ਪੰਜਾਬ ਐਨ ਝੰਡੀਆਂ ਲਾ ਕੇ ਅਕਾਲੀ ਦਲ ਕੱਲੇ ਕੱਲੇ ਪਿੰਡੋਂ ਪਿੰਡੀ, ਉਹ ਬਹੁਤ ਵੱਡੀ ਇੱਕ ਉਛਾਲਾ ਆਇਆ ਸੀ ਜਿਸ ਤੋਂ ਕੇਂਦਰੀ ਸਰਕਾਰ ਘਬਰਾਈ ਵੀ ਸੀ, ਤੇ ਐਵੇਂ ਥੋੜੀ ਸੀਗੀ ਇਹ ਗੱਲ।
ਬਿਲਕੁਲ
ਉਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਫੇਰ ਅਕਾਲੀ ਦਲ ਨੂੰ ਇਹ ਸੋਚ ਲੈਣਾ ਚਾਹੀਦਾ ਕਿ ਜੇ ਬਿਨਾਂ ਕਿਸੇ ਇਹਨਾਂ ਕੰਡੀਸ਼ਨਸ ਤੋਂ ਉਹ ਦੁਬਾਰਾ ਲੁਕਣ ਮੀਚੀ ਖੇਡਣ ਲੱਗ ਜਾਂਦੇ ਆ ਤਾਂ ਫਿਰ ਪੰਜਾਬ ਦੇ ਵਿੱਚ ਉਹਨਾਂ ਨੂੰ ਬੜਾ ਨੁਕਸਾਨ ਹੋਊਗਾ, ਇੰਜ ਨਹੀਂ ਹੋਣਾ ਚਾਹੀਦਾ। ਪਰ ਕਿਸੇ ਹੱਦ ਤੱਕ ਇਹ ਕੁਝ ਕੁ ਲੀਡਰਾਂ ਦੇ ਵਿੱਚ ਮੈਨੂੰ ਦੇਖਣ ਨੂੰ ਮਿਲ ਰਿਹਾ ਆ, ਜਿਹੜੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਹੋਣਾ ਵਾਲੇ ਆ, ਕਿ ਉਹ ਇਸ ਗੱਲ ਤੇ ਬਜ਼ਿੱਦ ਹੈਗੇ ਆ ਕਿ ਨਹੀਂ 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 ਕੰਡੀਸ਼ਨ ਰੱਖ ਕੇ ਹੀ ਹੋਣਾ ਚਾਹੀਦਾ, ਭਾਵੇਂ ਉਹ ਪਾਣੀਆਂ ਦਾ ਮਾਮਲਾ, ਚੰਡੀਗੜ੍ਹ ਦਾ ਮਾਮਲਾ, ਲੀਡਰਾਂ ਦੇ ਜਿਹੜੇ ਆ ਬੰਦੀ ਸਿੰਘਾਂ ਦਾ ਮਾਮਲਾ, ਕੁਝ ਕੁ ਗੱਲਾਂ ਜਿਹੜੀਆਂ ਇਹੋ ਜਿਹੀਆਂ ਆ ਜਿਹੜੀਆਂ ਜ਼ਰੂਰੀ ਹੈ, ਜਿਹੜੀ ਮਿਨੀਮਮ ਸਪੋਰਟ ਪ੍ਰਾਈਸ ਦੀ ਲੀਗਲ ਸੈਂਕਟਿਟੀ ਬਣਾਉਣੀ ਜਾਂ ਉਸ ਨੂੰ ਕਰਨਾ, ਇਹ ਗੱਲਾਂ ਅੱਗੇ ਰੱਖ ਕੇ ਜਾਣ ਤਾਂ ਫਿਰ ਮੈਨੂੰ ਲੱਗਦਾ ਜਿਹੜੀ ਤੁਹਾਡੇ ਮਨ 'ਚ ਸ਼ੰਕਾ ਆ ਉਹ ਵੀ ਥੋੜ੍ਹੀ ਜਿਹੀ ਲੋਕਾਂ ਦੇ ਵਿੱਚ ਉਮੀਦ ਦੇ ਵਿੱਚ ਬਦਲ ਸਕਦੀ ਹੈ।